ਭਾਰਤੀ ਕਿਸਾਨ ਯੂਨੀਅਨ ਉਗਰਾਹਾ ਵੱਲੋਂ ਅਜ ਪਟਾਲਾ ਦੇ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ ਇਸ ਵਕਤ ਅੰਮ੍ਰਿਤਸਰ ਤੋਂ ਜੰਮੂ ਕਸ਼ਮੀਰ ਨੂੰ ਜਾਂਦੇ ਰਾਸਤੇ ਪ੍ਰਦਰਸ਼ਨਕਾਰੀਆਂ ਵੱਲੋਂ ਬੰਦ ਕੀਤਾ ਗਿਆ ਜਦੋਂ ਪ੍ਰਦਰਸ਼ਨਕਾਰੀਆਂ ਨਾਲ ਗੱਲ ਕੀਤੀ ਤਾਂ ਉਨ੍ਹਾਂ ਕਿਹਾ ਕਿ ਕੁਝ ਦਿਨ ਪਹਿਲਾਂ ਐਕਸੀਡੈਂਟ ਹੋਇਆ ਸੀ ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਨਾ ਹੀ ਕੋਈ ਦੋਸ਼ੀ ਗ੍ਰਿਫਤਾਰ ਕਰਕੇ ਜਿਸ ਨੂੰ ਲੈ ਕੇ ਮਜਬੂਰਨ ਸਾਨੂੰ ਧਰਨਾ ਲਗਾਉਣਾ ਪਿਆ ਅਸੀਂ ਉਦੋਂ ਤੱਕ ਨਹੀਂ ਉਠਾਂਗੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲ ਜਾਂਦਾ ਇਹ ਗੱਲ ਕਹਿਣ ਮਗਰੋਂ ਐਸਐਚਓ ਸਿਵਲ ਲਾਈਨ ਪ੍ਰਭਜੋਤ ਸਿੰਘ ਮੌਕੇ ਤੇ ਆਏ ਜੀਨਾਨੇ ਕਿਸਾਨਾਂ ਨੂੰ ਪ੍ਰੋਸਤ ਦਵਾਇਆ ਕਿ ਉਹਨਾਂ ਨੇ ਐਫਆਈਆਰ ਦਰਜ ਕਰ ਲਈ ਹੋਈ ਹੈ ਤੇ ਅਣਪਛਾਤੇ ਵਿਅਕਤੀ ਹਨ ਜਿਸ ਨੇ ਐਕਸੀਡੈਂਟ ਕੀਤਾ ਹੈ ਉਸ ਨੂੰ ਵੀ 7 ਦਿਨਾਂ ਤੋਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ ਜਿਸ ਤੋਂ ਬਾਅਦ ਕਿਸਾਨਾਂ ਨੇ ਆਪਣਾ ਧਰਨਾ ਮੁਕਤਲ ਕਰ ਦਿੱਤਾ ਤੇ ਰਸਤਾ ਖੋਲ ਦਿੱਤਾ ਮੈਂ ਭਾਰਤੀ ਕਿਸਾਨ ਜੀ ਉਹਨਾਂ ਨੇ ਇਕਤਾ ਉਗਰਾਹਾਂ ਦਾ ਜਿਲ੍ਹਾ ਸਲਾਹਕਾਰ ਸਾਡੇ ਜ਼ਿਲ੍ਹਾ ਪ੍ਰਧਾਨ ਦੇ ਨਾਲ 19 6 ਨੂੰ ਇੱਕ ਵਿਅਕਤੀ ਜਿਹੜਾ ਬਹੁਤ ਤੇਜ਼ੀ ਨਾਲ ਕਾਰ ਚਲਾ ਕੇ ਆ ਰਿਹਾ ਸੀ ਗਲਤ ਸਾਈਡ ਤੋਂ ਆਣ ਕੇ ਮਾਰਨ ਦੀ ਨੀਅਤ ਦੇ ਨਾਲ ਉਹ ਟੱਕਰ ਮਾਰੀ ਤੇ ਟੱਕਰ ਮਾਰ ਕੇ ਪ੍ਰਧਾਨ ਜਿਹੜਾ ਆ ਇਹਦੇ ਸੱਟਾਂ ਲੱਗੀਆਂ ਡਿੱਗ ਪਿਆ ਤੇ ਨਾਲ ਦੀ ਨਾਲ ਮੋਟਰਸਾਈਕਲ ਚੱਕਣਾ ਚੂਰ ਹੋ ਗਿਆ ਉਹ ਬੰਦਾ ਟੱਕਰ ਮਾਰ ਕੇ ਭੱਜ ਗਿਆ ਜਿੱਥੋਂ ਸਾਨੂੰ ਐ ਲੱਗਾ ਵੀ ਕਿਉਂਕਿ ਸਾਡੀ ਇੱਜ਼ਤ ਹੈਬੰਦੀ ਲਗਾਤਾਰ ਪੀੜ ਦੇ ਧਿਰ ਦੇ ਨਾਲ ਖੁੰਦੀ ਹੈ ਇੱਥੇ ਬਹੁਤ ਸਾਰੇ ਲੋਕਾਂ ਦੇ ਨਾਲ ਇਹ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀਆਂ ਮਾਰੀਆਂ ਉਹ ਲੋਕਾਂ ਦੇ ਸੀ ਹੱਕ ਦੇ ਵਿੱਚ ਖਲੋਤੇ ਆ ਉਹਨਾਂ ਲੋਕਾਂ ਦੇ ਜਿਨ੍ਹਾਂ ਨਾਲ ਠੱਗੀਆਂ ਵਜੀਆਂ ਸੀ ਉਹਨਾਂ ਏਜੰਟਾਂ ਕੋਲੋਂ ਪੈਸੇ ਦਵਾਏ ਆ ਜ਼ਮੀਨਾਂ ਦੇ ਝਗੜੇ ਬਹੁਤ ਸਾਰੇ ਸੀ ਜ਼ਮੀਨਾਂ কুরਕਰੌਂਦੇ ਸੀ ਉਹ ਰੋਕੀਆਂ ਇਸੇ ਤਰ੍ਹਾਂ ਜਿੱਥੇ ਵੀ ਕੋਈ ਪੀੜਤ ਦੇ ਨਾਲ ਕੋਈ ਧੱਕਾ ਹੁੰਦਾ ਸੀ ਸਾਡੀ ਜਥੇਬੰਦੀ ਉਹ ਪੀੜਤ ਦੇ ਹੱਕ ਹੁੰਦੀ ਸੀ ਸਾਨੂੰ ਇਸ ਗੱਲ ਦਾ ਸ਼ੱਕ ਸੀ ਵੀ ਇਹ ਬੰਦਾ ਜੋ ਜੋ ਇਹਦੀ ਕਾਰਵਾਈ ਕੀਤੀ ਹੈ ਸਦਾ ਟਕਰਾਂ ਕਈ ਵਾਰ ਐਕਸੀਡੈਂਟ ਸੁਧਾਰਨ ਹੋ ਜਾਂਦੇ ਆ ਲਾਪਰਵਾਹੀ ਨਾਲ ਕਈ ਵਾਰ ਹੋ ਜਾਂਦੇ ਆ ਤੇ ਕਈ ਵਾਰ ਵੈਸ ਬਹਿ ਕੇ ਵੀ ਹੋ ਜਾਂਦੇ ਆ ਵੀ ਜੇਕਰ ਸੁਭਾਇਕੀ ਹੋਇਆ ਹੁੰਦਾ ਅਸੇ ਸਾਡਾ ਕੋਈ ਹੁਕਮ ਨਹੀਂ ਸੀ ਹੁਣਾ ਪਰ ਜਿਸ ਢੰਗ ਨਾਲ ਉਹਨੇ ਟੱਕਰ ਮਾਰੀ ਆ ਯੋਰ ਦੀ ਭਜਾ ਕੇ ਫਿਰ ਭਜਾ ਕੇ ਭੱਜ ਗਿਆ ਉਹ ਵੀ ਸਾਨੂੰ ਇਹ ਸ਼ੱਕ ਸੀ ਸ਼ੱਕ ਹੈ ਵੀ ਉਹ ਬੰਦਾ ਜਿਹੜਾ ਵੀ ਹੌਣ ਮਾਰਨ ਦੀ ਨੀਅਤ ਦੇ ਨਾਲ ਸਰਪਰ ਸਾਡੀ ਜਥੇਪੰਦੀ ਨੂੰ ਨੁਕਸਾਨ ਪਹੁੰਚਾਉਣ ਦੀ ਖਾਤਰ ਇਹ ਹੌਣ ਇਹ ਸਭ ਕੁਝ ਕੀਤਾ ਉਹ ਦੋਸ਼ੀ ਹੋ ਸਕਦਾ ਕਿਸੇ ਨਾਲ ਮਿਲਿਆ ਹੋਵੇ ਹੋ ਸਕਦਾ ਹੌਣ ਕਿਸੇ ਕੋਲੋਂ ਪੈਸੇ ਲੈ ਕੇ ਕੋਈ ਕਾਰਵਾਈ ਕੀਤੀ ਹੋਵੇ ਹੋ ਸਕਦਾ ਕੋਈ ਏਜੰਟਾਂ ਦਾ ਕੋਈ ਬੰਦਾ ਹੋਵੇ ਵੀ ਇਹ ਸਾਨੂੰ ਇਹ ਸ਼ੱਕ ਹੈ ਵੀ ਜਿੰਨਾ ਚਿਰ ਤੱਕ ਦੋਸ਼ੀ ਦੀ ਪਹਾਲ ਨਹੀਂ ਕੀਤੀ ਜਾਂਦੀ ਉਹਨਾਂ ਉਹਨਾਂ ਚਿਰ ਤੱਕ ਜਿਹੜਾ ਆ ਸਾਡਾ ਜਿਹੜਾ ਸੰਘਰਸ਼ ਹੈ ਅਸੀਂ ਆਪਣੇ ਉਸ ਸੰਘਰਸ਼ ਨੂੰ ਜਿਹੜਾ ਆ ਉਹ ਜਾਰੀ ਰੱਖਿਆ ਹੋਇਆ ਉਦੋਂ ਦਾ ਹੀ ਵਕ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਆ ਅੱਜ ਅੱਜ ਦੇ ਵਿੱਚ ਅਸੀਂ ਮਜਬੂਤ ਹੋ ਕੇ ਕਿਉਂਕਿ ਥਾਣੇ ਦੇ ਵਿੱਚ ਅਸੀਂ ਇਸ ਤੋਂ ਪਹਿਲਾਂ ਚਾਰ ਵਾਰ ਆਏ ਆ ਪੰਜਵੇਂ ਪੰਜ ਜੇ 196 ਦਾ ਪਾਲੀਏ ਪੰਜ ਦਿਨ ਹੋ ਜਾਂਦੇ ਆ ਵੀ ਪੰਜਾਂ ਦਿਨਾਂ ਦਾ ਥਾਣੇ ਚ ਫੇਰੇ ਵਜਨ ਤੇ ਵੀ ਵੀ ਸਾਨੂੰ ਕੋਈ ਇਨਸਾਫ ਨਹੀਂ ਸਾਨੂੰ ਸਿਰਫ ਲੋਲੂਪੌਪ ਬੰਦੰਦੇਂ ਦੇ ਰਹੇ ਆ ਮਿੱਠੀਆਂ ਗੋਲੀਆਂ ਹੀ ਦੰਦੇ ਰਹੇ ਆ ਵੀ ਅੱਜ ਜਦੋਂ ਅਸੀਂ ਧਰਨੇ ਦਾ ਐਲਾਨ ਕਰਤਾ ਐਲਾਨ ਕਰਨ ਤੋਂ ਬਾਅਦ ਆਣ ਕੇ ਬਹਿ ਗਏ ਆ ਫਿਰ ਐਫ ਆਈ ਆ ਵੀ ਦਰਜ ਹੋ ਗਈ ਆ ਤੇ ਨਾਲ ਇਹ ਵੀ ਕਹਿੰਦੇ ਆ ਵੀ ਅਸੀਂ ਜਿਹੜਾ ਆ ਮਤਲਬ ਕੋਸ਼ਿਸ਼ ਜਿਹੜੀਆਂ ਗੱਡੀਆਂ ਦੀ ਤਰੇਸ ਕੀਤੀਆਂ ਆਈਆਂ ਵੀ ਪ੍ਰਧਾਨ ਜੀ ਨੀਆਂ ਪਰੇਸ਼ਾਨ ਹੋਈ ਜਿਨ੍ਹਾਂ ਲੋਕਾਂ ਨੂੰ ਤੁਸੀਂ ਪਰੇਸ਼ਾਨ ਕੀਤਾ ਹੈ ਉਹਨਾਂ ਦਾ ਕਸੂਰ ਨਹੀਂ ਵੇਖੋ ਜੀ ਇਹ ਆ ਵੀ ਜਿੱਥੋਂ ਤੱਕ ਸਾਡਾ ਕਦੇ ਵੀ ਪਬਲਿਕ ਨੂੰ ਪਰੇਸ਼ਾਨ ਕਰਨਾ ਨਹੀਂ ਸਾਡੀ ਜਿਹੜੀ ਜਥੇਬੰਦੀ ਆ ਅਸੀਂ ਲਗਾਤਾਰ ਪੀੜਤਰ ਦੇ ਨਾਲ ਖੜੁੰਦੇ ਰਹੇ ਆ ਵੀ ਜਿੱਥੇ ਵੀ ਕੋਈ ਕਿਸੇ ਨਾਲ ਧੱਕਾ ਹੁੰਦਾ ਆ ਨਾਲ ਦੀ ਨਾਲ ਉੱਤੋਂ ਦੀ ਮੁੜ ਕੇ ਜਾ ਸਕਦੇ ਕੋਈ ਲੋਕੀ ਹੋ ਰਾ ਬਥੇਰੇ ਬਣੇ ਹੋਇਆ ਪਰ ਸਾਨੂੰ ਕਿਹੜਾ ਰਾਹ ਆ ਹੋਰ ਦੱਸੋ ਵੀ ਅਸੀਂ ਕਿਸ ਰਾਹ ਮਤਲਬ ਅਸੀਂ ਆਪਣੀ ਗੱਲ ਨੂੰ ਸੁਣਾਈਏ ਕਿ ਤਰ੍ਹਾਂ ਵੀ ਸਾਡੇ ਕੋਲ ਇੱਕੋ ਇੱਕ ਹੱਲ ਰਹਿ ਜਾਂਦਾ ਵੀ ਆਪਣਾ ਰੋਸ ਪ੍ਰੋਟੈਸਟ ਕਰਨ ਵਾਸਤੇ ਵੀ ਇਹ ਸਾਡਾ ਜਮਹੂਰੀ ਹੱਕ ਹੈ ਅਸੀਂ ਆਪਣਾ ਜਮਹੂਰੀ ਹੱਕ ਮੋਟਰਸਾਈਕਲ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਅੱਜ ਦੇਖਣਾ ਦੇਖ ਲਓ ਮੁੜ ਕੇ ਇਹਨਾਂ ਨੇ ਕਿਹਾ ਵੀ ਤੁਸੀਂ ਮੋਟਰਸਾਈਕਲ ਲੈ ਜਾਓ ਅਸੀਂ ਉਹਨੂੰ ਗੱਡੀ ਤੇ ਲੱਦ ਕੇ ਫਤਗੜ ਚੂੜੀਆਂ ਲੈ ਗਏ ਸੀ ਕਿਉਂਕਿ ਪ੍ਰਧਾਨ ਜੇ ਸਾਡਾ ਅਗਲਾ ਹਿੱਸਾ ਜਿਹੜਾ ਸੀ ਜਿਹੜਾ ਅਗਲਾ ਟਾਇਰ ਹੈ ਗੱਡੀ ਅਗਲੇ ਟਾਇਰ ਤੇ ਜਿਹੜਾ ਉਹਦਾ ਹੁੰਦਾ ਹੈ ਅਗਲਾ ਹਿੱਸਾ ਜਿਹੜਾ ਟਾਇਰ ਦਾ ਹੁੰਦਾ ਉਹ ਉਹਦੇ ਉੱਤੋਂ ਦੇ ਲਾਂਕ ਕੇ ਗਈ ਹੈ ਗੱਡੀ ਕੱਲਾ ਮਗਰਾੜ ਨਹੀਂ ਟੁੱਟਾ ਚੱਕਾ ਵੀ ਟੁੱਟਾ ਆ ਜਿਹੜਾ ਹੈਂਡਲ ਦੇ ਨਾਲ ਦੋਹੀ ਪਾਸੇ ਲੱਤਾਂੀਆਂ ਹੁੰਦੀਆਂ ਕੀ ਚਿੰਟਾ ਵਗਨਦਾ ਉਹ ਵੀ ਟੁੱਟਾ ਆ ਹੈਂਡਲ ਵੀ ਜਿਹੜਾ ਦੋਰਾ ਹੋ ਗਿਆ ਤੇ ਜਿਹੜਾ ਉੱਪਰਲਾ ਹੁੰਦਾ ਆ ਕਿ ਇਹ ਮੀਟਰ ਵਗੈਰਾ ਸਿਸਟਮ ਉਹ ਸਾਰਾ ਹੀ ਉਹ ਸਾਰੇ ਟੁੱਟ ਗਿਆ ਸਾਰਾ ਜਿਹੜਾ ਤੁਸੀਂ ਨੱਕ ਦਾ ਸਵਾਲ ਬਣਾ ਲਿਆ ਇੱਜਤ ਦਾ ਸਵਾਲ ਬਣਾ ਲਿਆ ਪ੍ਰਧਾਨ ਦਾ ਮੋਟਰਸਾਈਕਲ ਸੀਐਸ ਕਰਕੇ ਬਿਲਕੁਲ ਨਹੀਂ ਜੀ ਪ੍ਰਧਾਨ ਦਾ ਮੋਟਰਸਾਈਕਲ ਕਕੇ ਨਹੀਂ ਹੋ ਸਕਦਾ ਵੱਧ ਵੀ ਕੋਈ ਸੱਟ ਲੱਗ ਜਾਂਦੀ ਜਾਂ ਇਹ ਆ ਵੀ ਮੋਟਰਸਾਈਕਲ ਤੇ ਇਸ ਤੋਂ ਵੱਧ ਵੀ ਨੁਕਸਾਨ ਹੋ ਜਾਂਦਾ ਪਰ ਕਿਉਂਕਿ ਸਾਡੀ ਜਥੇਬੰਦੀ ਹਮੇਸ਼ਾ ਪੀੜ ਧਿਰ ਦੇ ਨਾਲ ਖੜੀ ਹੁੰਦੀ ਆ ਵੀ ਬਹੁਤ ਸਾਰੇ ਲੋਕ ਆ ਇੱਥੇ ਚੋਰੀਆਂ ਹੋਈਆਂ ਚੋਰੀਆਂ ਫਰਗੜ ਚੋਰੀਆਂ ਦੇ ਇਲਾਕੇ ਦੇ ਵਿੱਚ ਮੱਜਾ ਚੋਰੀ ਹੋਈਆਂ ਮੱਜਾ ਚੋਰੀ ਦਾ ਅਸੀਂ ਧਰਨੇ ਲਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਵਾਇਆ ਉਹਨਾਂ ਦੇ ਖਿਲਾਫ ਕਾਰਵਾਈ ਕਰਾਈ ਆ ਜਿਵੇਂ ਤੁਹਾਨੂੰ ਪਤਾ ਹੈ ਬੰਦੀਆਂ ਕਿੱਧਰੋਂ ਧਰਤੀਆਂ ਨੇ ਮੁੱਦੇ ਤਾਂ ਤੁਸੀਂ ਕਿਸਾਨਾਂ ਦੇ ਚੁੱਕਲੇ ਸੀ ਕੰਮ ਤੁਸੀਂ ਸ਼ੇਸ਼ਣ ਵਾਲੇ ਕਰਨ ਦੇ ਪੀ ਜਹਾਂ ਜਿੱਥੋਂ ਤੱਕ ਤੁਹਾਨੂੰ ਐ ਲੱਗਦਾ ਵੀ ਕਿਸਾਨ ਜਥੇਬੰਦੀਆਂ ਵੀ ਕਿਸਾਨ ਜਥੇਬੰਦੀਆਂ ਕਿਸਾਨਾਂ ਦੀਆਂ ਜਥੇਬੰਦੀਆਂ ਕਿਸਾਨਾਂ ਦੇ ਨਾਲ ਕੋਈ ਵੀ ਕਿਸੇ ਕਿਸਮ ਦੀ ਕੋਈ ਮੁਸ਼ਕਲ ਆਉਂਦੀ ਆ ਵੀ ਉਹਦੇ ਹੱਕ ਵਿੱਚ ਕੌਣ ਖੜੂਗਾ ਉਹਦੇ ਹੱਕ ਜੇ ਉਹਨੂੰ ਸਾਫ਼ ਨਹੀਂ ਮਿਲਦਾ ਤੇ ਇਨਸਾਫ਼ ਦੇਣ ਵਾਸਤੇ ਉਹਨੂੰ ਲੈਣ ਵਾਸਤੇ ਫਿਰ ਕਿਸਾਨਾਂ ਦੇ ਹੱਕ ਦੇ ਵਿੱਚ ਕਿਸਾਨ ਜਥੇਬੰਦੀਆਂ ਖੜੂਂਦੀਆਂ ਉਹ ਖੜੂਣਗੇ ਜਿੱਦਾਂ ਲੋਕ ਤੁਹਾਡੇ ਨਾਲ ਜੁੜੇ ਸੀ ਇੱਦਾਂ ਹੀ ਲੋਕਾਂ ਨੇ ਤੁਹਾਨੂੰ ਮਨੋ ਲਾ ਦੇਣਾ ਜੇ ਹਿਸਾਬ ਨਾਲ ਤੁਸੀਂ ਕੰਮ ਕਰਨ ਦੇ ਜਿੱਥੋਂ ਤੱਕ ਤੁਹਾਨੂੰ ਐ ਮਹਿਸੂਸ ਹੁੰਦਾ ਹੈ ਵੀ ਜਦੋਂ ਅਸੀਂ ਲੋਕਾਂ ਦੇ ਹੱਕ ਵਿੱਚ ਖਲੋਣੇ ਆ ਲੋਕਾਂ ਦੀ ਆਵਾਜ਼ ਬੰਦਿਆਂ ਵੀ ਅਸੀਂ ਤੁਹਾਨੂੰ ਦੱਡਾ ਜੀ ਟੇਕੇ ਲੋਕਾਂ ਤੇ ਆ ਵੀ ਲੋਕ ਕਦੇ ਵੀ ਜਿਹੜਾ ਆ ਇਹ ਨਹੀਂ ਕਹਿੰਦੇ ਵੀ ਤੁਸੀਂ ਇਨਸਾਫ ਨਾ ਲਓ ਸਾਡੇ ਇਲਾਕੇ ਫਤਗੜ ਚੂੜੀਆਂ ਦੇ ਇਲਾਕੇ ਦੇ ਵਿੱਚ ਚੋਰੀਆਂ ਨਹੀਂ ਹੋ ਰਹੀਆਂ ਨਸ਼ੇ ਨਹੀਂ ਵਗ ਰਹੇ ਆ ਅਸੀਂ ਨਸ਼ਿਆਂ ਦੇ ਖਿਲਾਫ ਮਹੀਮਤ ਚਲਾਈ ਹੋਈ ਆ ਵੀ ਇਹ ਸਾਡੇ ਅਸੀਂ ਲੋਕਾਂ ਦੀ ਖਾਤਰ ਕਰ ਰਹੇ ਆ ਸਭ ਕੁਝ ਅਸੀਂ ਆਪਣੇ ਨਿੱਜ ਵਾਸਤੇ ਕੁਝ ਨਹੀਂ ਕਰ ਰਹੇ ਵੀ ਲੋਕਾਂ ਨੂੰ ਇਹ ਪਤਾ ਹੈ ਵੀ ਇਸ ਭਾਰਤੀ ਕਿਸਾਨ ਜੁਨਨਿਕਤਾ ਉਗਰਾਹ ਲੋਕਾਂ ਦੀ ਖਾਤਰ ਆਪਣੀਆਂ ਜਾਨਾਂ ਵਾਰਨਦਾ ਆ ਆਪਣਾ ਘਰਾਂ ਬਾਰ ਛੱਡ ਕੇ ਲੋਕ ਤੁਰੇ ਹੋਏ ਆ ਲੋਕਾਂ ਦੀ ਖਾਤਰ ਇਸ ਕਰਕੇ ਸਾਡੀ ਜਥੇਬੰਦੀ ਦੇ ਜਿੰਨੇ ਵੀ ਆਗੂ ਆ ਇਹ ਲੋਕ ਭਲਾਈ ਵਾਸਤੇ ਲੋਕਾਂ ਦੇ ਹਿਤ ਵਾਸਤੇ ਤੇ ਸਮੁੱਚੇ ਹਲਪਾਰ ਦੇ ਲੋਕਾਂ ਦੇ ਹੱਕ ਵਾਸਤੇ ਲੜਦੇ ਆ ਇਸ ਕਰਕੇ ਸਾਡ ਸਾਡੀ ਸਾਨੂੰ ਕੋਈ ਖਤਰਾ ਨਹੀਂ ਸਾਡੂ ਪਤਾ ਲੱਗਾ ਵੀ ਕੱਲ ਇਹਨਾਂ ਨੇ ਇੱਕ ਤੇ ਕਰ ਲਿਆ ਤੇ ਅਸੀਂ ਜਿਹੜਾ ਧਰਨੇ ਦੇ ਆ ਇਹ ਐਲਾਨ ਕੀਤਾ ਸੀਗਾ ਉਹ ਅੱਜ 5 ਦਿਨ ਹੋ ਗਏ ਆ ਮੁਕਦਮਾ ਤਾਂ ਪਰसों ਦਰਜ ਹੋ ਚੁੱਕਾ ਹੀ ਫਿਰ ਸਾਨੂੰ ਮਕਦਮਾ ਦਰਜ ਹੋ ਗਿਆ ਅਨਨੋਂ ਤੇ ਕਰਤਾ ਟ੍ਰੇਸ ਕਰਨ ਦਾ ਕੋਈ ਬੰਦਾ ਨਹੀਂ ਜਿਹੜਾ ਜਿੱਥੋਂ ਤੱਕ ਤੁਹਾਡਾ ਹਾਂ ਗੱਲ ਹੈ ਨਾ ਵੀ ਮਕਦਮਾ ਦਰਜ ਹੋ ਗਿਆ ਮਕਦਮੇ ਤਾਂ ਬਹੁਤ ਸਾਰੇ ਦਰਜ ਹੋਏ ਹੁੰਦੇ ਆ ਆ ਫਟਗੜ ਚੂੜੀਆਂ ਚੋਰੀ ਦਾ ਮਕਦਮਾ ਦਰਜ ਹੋਇਆ ਸੀ ਕਿਸੇ ਨੇ ਪੁੱਛਿਆ ਹੀ ਨਹੀਂ ਜਦੋਂ ਅਸੀਂ ਉੱਥੇ ਧਰਨਾ ਲਾਇਆ ਫੇਰ ਉਹ ਚੋਰ ਵੀ ਫੜੇ ਗਏ ਮੋਛ ਦਾ ਸਵਾਲ ਹੈ ਬਿਲਕੁਲ ਨਹੀਂ ਜੀ ਸਾਡੀ ਕੋਈ ਮੋਛ ਵਾਲੀ ਗੱਲ ਨਹੀਂ ਗਈ ਸਾਡਾ ਤਾਂ ਇਨਸਾਫ ਦੇਣ ਦਾ ਵੀ ਜੇਕਰ ਉਹ ਮਾਰਨ ਦੀ ਨੀਤ ਨਾਲ ਆਇਆ ਤੇ ਫਿਰ ਉਹ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਉਨੇ ਦਾ ਘੇਰ ਸਕਦੇ ਸੜਕ ਘੇਰ ਕੇ ਕਿੰਨੀ ਜਨਤਾ ਪ੍ਰਸਾਨ ਹੋ ਗਈ ਹੈ ਦੀ ਜਿੰਨੀ ਜਨਤਾ ਪ੍ਰਸਾਨ ਹੋ ਗਈ ਤੁਸੀਂ ਜਿਹੜ ਜਿਹੜ ਜਨਤਾ ਆ ਆ ਜਿਹੜੇ ਲੋਕ ਬੈਠੇ ਆ ਆ ਜਿਹੜੇ ਲੋਕ ਬੈਠੇ ਆ ਇਨਸਾਫ ਵਾਸਤੇ ਆ ਸਾਡੇ ਕੋਲ ਕੋਈ ਰਾਹ ਹੀ ਹੈ ਨਹੀਂ ਹੋਰ ਤੁਸੀਂ ਦੱਸੋ ਵੀ ਦਰਨਾ ਜੇ ਨਹੀਂ ਲਾਉਣਾ ਚਾਹੀਦਾ ਕੀ ਦਰਨੇ ਤੋਂ ਬਗੈਰ ਕੀ ਦਰਨੇ ਤੋਂ ਬਗੈਰ ਹਮਸਲੇ ਹਾਲ ਹੋ ਜਾਂਦੇ ਆ 2019 ਤੋਂ ਚੱਲ ਕੇ 20 ਤੱਕ 13 ਮਹੀਨੇ ਜੇ ਦਿੱਲੀ ਦੇ ਬਾਰਡਰਾਂ ਤੇ ਦਰਨੇ ਚੱਲੇ ਆ ਲੋਕ ਉੱਥੇ ਬੈਠੇ ਆ ਵੀ ਤੁਸੀਂ ਅੱਜ ਪੁਆਇੰਟ ਅਪ ਕਰਵਾਤਾ ਕੀ ਗੱਲਬਾਤ ਹੈ ਜੀ ਇਸਰ ਇਹਨਾਂ ਬੀਤੇ ਦਿਨੀ ਕੋਈ 5 ਕੇ ਦਿਨ ਪਹਿਲਾਂ ਕੋਈ ਐਕਸੀਡੈਂਟ ਹੋਇਆ ਸੀ ਅੰਮ੍ਰਿਤਸਰ ਪਾਈਪਾ ਬੰਨਾ ਕਾਰ ਤੇ ਮੋੜ ਸਕਾ ਦੇ ਵਿੱਚ ਤੇ ਉਹ ਚ ਇਹਨਾਂ ਨੇ ਕਾਫੀ ਦੇਰ ਤੋਂ ਇਹਨਾਂ ਦਾ ਪਿੰਨਾ ਇਹ ਕਹਿੰਦੇ ਗਏ ਆਂ ਆਪਣੀ ਲੈਵਲ ਤੇ ਪਹਾਲ ਕਰ ਰਹੇ ਆਂ ਪਰ ਚਲੋ ਇਹਨਾਂ ਦਾ ਸੀਰੀ ਨਹੀਂ ਜਿਹੜਾ ਤਾਂ ਫਿਰ ਇਹਨਾਂ ਨੇ ਸਾਨੂੰ ਬਿਆਨ ਲਖੂਣ ਚ ਕੁਝ ਦੇਰੀ ਕੀਤੀ ਸੀ ਤੇ ਪਰ ਇਹਨਾਂ ਦੇ ਬਿਆਨ ਲੈ ਕੇ ਅਸੀਂ ਪਰਚਾ ਇੱਕ ਦੋ ਦਿਨ ਪਹਿਲਾਂ ਹੀ ਦਰਜ ਕਰਤਾ ਸੀ ਹੁਣ ਇਹਨਾਂ ਨੇ ਅੱਜ ਤੱਕ ਨਾ ਲਾਇਆ ਕਿ ਉਹਨਾਂ ਨੂੰ ਗ੍ਰਿਫਤਾਰ ਕਰੋ ਉਹਦੀ ਬਰਗਵਾਤੇ ਵੀ ਅਸੀਂ ਗ੍ਰਿਫਤਾਰੀ ਵਾਤੇ ਵੀ ਬੰਦਾ ਟਰੇਸ ਕਰ ਰਹੇ ਆਂ ਜਿਹੜਾ ਜੈਨੂਨ ਬੰਦਾ ਜਿਹੜਾ ਹਕੀ ਦੋਸ਼ੀ ਆ ਉਹਨੂੰ ਹੀ ਅਸੀਂ ਉਹਦਾ ਲੱਭ ਕੇ ਤੇ ਉਹਨੂੰ ਹੀ ਹਸਤਾਕ ਇਹ ਲੱਗਦਾ ਕਿ ਤੋ ਤੱਕ ਤੱਕ ਸਮਾਂ ਦੀ ਇਹ ਮੈਂ ਇਹਨਾਂ ਨੂੰ ਇੱਕ ਹਫ਼ਤੇ ਦਾ ਦਿੱਤਾ ਇੱਕ ਹਫ਼ਤੇ ਤੋਂ ਪਹਿਨਾ ਹੀ ਸ਼ਾਇਦ ਹੈ ਇਹਨਾਂ ਲੋਕਾਂ ਨੂੰ ਹਾਂ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨਿਊਜ਼